ਹਾਂਜੀ ਬੀਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਤੁਹਾਡਾ?
ਆ ਵੇਖ ਲਓ, ਗੋਹਾ ਪੱਥ ਕੇ ਆਏ ਆ।
ਅੱਛਾ, ਗੋਹਾ ਪੱਥ ਕੇ ਆਏ ਜੋ।
ਹਾਂਜੀ।
ਠੀਕ ਆ, ਤੇ ਘਰ 'ਚ ਕੌਣ ਕੌਣ ਵਾ? ਤੇ ਆਪਣਾ ਨਾਮ ਪਹਿਲਾਂ ਦੱਸੋ।
ਘਰ ਕਸ਼ਮੀਰ ਕੌਰ।
ਕਸ਼ਮੀਰ ਕੌਰ। ਤੇ ਕਿਹੜੇ ਪਿੰਡ ਤੋਂ?
ਹਾਂਜੀ। ਮਹਿਮੇ ਤੋਂ।
ਮਹਿਮਾ ਪਿੰਡ ਤੋਂ।
ਹਾਂਜੀ।
ਅੱਛਾ, ਤੇ ਕਿੱਦਾਂ ਦੱਸੋ ਵੀ ਕੀ ਤੁਹਾਨੂੰ ਪਰੇਸ਼ਾਨੀ ਹੈ?
ਪਰੇਸ਼ਾਨੀ ਇਹ ਜੇ ਨਾਲ ਸਾਡੇ ਘਰ ਚ ਲਾਟਰੀਆਂ ਹੂੰ ਕੁੜੀਆਂ ਮੁਟਿਆਰਾਂ ਦੋਵੇਂ ਜਾਂਦੀਆਂ ਬਾਹਰ ਨੂੰ, ਤੀਜੀ ਮਾਂ ਜਾਂਦੀ ਲੈ ਕੇ, ਤੇ ਬਸ ਇਹ ਜ਼ਿਆਦਾ ਤੰਗੀ ਆ।
ਹੂੰ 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 ਠੀਕ ਹੈ।
ਹੂੰ।
ਤੇ ਘਰ 'ਚ ਕੌਣ ਕੌਣ ਵਾ ਹੋਰ?
ਘਰ ਚ ਮੇਰੀ ਨੂੰਹ, ਇੱਕ ਪੋਤਰਾ ਵਾ, ਤੇ ਉਹ ਵਿਚਾਰਾ ਲਿਆਉਂਦਾ ਤੇ ਅਸੀਂ ਖਾਂਦੇ ਹਾਂ।
ਹੂੰ। ਅੱਛਾ। ਹੂੰ।
ਹਾਂ, ਹੋਰ ਨਹੀਂ ਕੋਈ।
ਅੱਛਾ।
ਹੋਰ ਚ ਮੇਰੀ ਨੂੰਹ ਨੂੰਹ
ਅੱਛਾ, ਨੌ ਵਾ। ਤੇ ਕੰਮ ਕੌਣ ਕਰਦਾ ਘਰ ਦਾ? ਤੁਸੀਂ ਵੀ ਲੱਗਦਾ ਕੰਮ ਕਰਵਾ ਕੇ ਆਏ ਹੋਣੇ।
ਹਾਂਜੀ, ਗੋਹਾ ਤੁਹਾਨੂੰ ਦੱਸਿਆ।
ਅੱਛਾ, ਠੀਕ ਵਾ।
ਹੂੰ।
ਸਾਰਾ ਸਾਂਭਦੇ ਹੋ?
ਆਪ ਹੀ ਆਪ।
ਅੱਛਾ, ਤੇ ਬੇਟੀਆਂ?
ਬੇਟੀਆਂ ਪੜ੍ਹਦੀਆਂ।
ਅੱਛਾ, ਪੜ੍ਹਦੀਆਂ ਵਾ।
ਇੱਕ ਹੁਣ ਸ਼ਹਿਰ ਜਾਂਦੀ ਆ, ਇੱਕ ਇੱਥੇ ਪੜ੍ਹਦੀ ਆ।
ਅੱਛਾ। ਠੀਕ, ਤੇ ਬੇਟੇ ਦੀ ਤੁਸੀਂ ਕਹਿਣ ਦੇ ਡੈਥ ਵੀ ਹੋਈ ਆ?
ਹਾਂਜੀ।
ਬੇਟੇ ਦੀ ਕਹਿੰਦੇ ਨਾ ਕਿ ਮੌਤ ਵੀ ਹੋਈ ਆ।
ਦੋਵਾਂ ਦੀ।
ਅੱਛਾ, ਦੋ ਬੇਟਿਆਂ ਦੀ ਮੌਤ ਹੋ ਗਈ।
ਦੋਵਾਂ ਦੀ, ਤੀਜੇ ਪਿਓ ਦੀ।
ਅੱਛਾ, ਪਿਓ ਦੀ ਵੀ ਮੌਤ ਹੋ ਗਈ ਆ।
ਹਾਂ।
ਠੀਕ ਆ।
ਉਹ
ਹੂੰ। ਅੱਛਾ, ਫਿਰ ਉਹ ਕਿੱਦਾਂ ਮਤਲਬ ਉਹਨਾਂ ਦੀ ਮੌਤ ਹੋਈ ਆ?
ਉਹ ਜੀ ਹਸਪਤਾਲ ਕੀਤਾ ਸੀ ਦਾਖਲ ਤੇ ਆ ਫੇਫੜੇ ਧੋਤੇ ਸੀ ਵੱਡੇ ਦੇ, ਤੇ ਉਹਨਾਂ ਨਾਲ ਵਿਚਾਰਾ ਹੋ ਗਿਆ ਪੂਰਾ।
ਅੱਛਾ। ਹੂੰ।
ਤੇ ਦੂਜਾ ਉਹੀ ਉਹਨੂੰ ਬੈਠੇ ਬੈਠੇ ਨੂੰ ਪਤਾ ਨਹੀਂ ਕੀ ਹੋ ਗਿਆ।
ਕੀ ਹੋ ਗਿਆ? ਫਿਰ ਤੇ ਬੜੀ
ਚਲੋ ਬੁੱਢੇ ਨੂੰ ਤਾਂ ਅਸੀਂ ਆਨੇ ਚਲੋ ਬਜ਼ੁਰਗ ਸੀ।
ਹੂੰ ਹੂੰ ਹੂੰ।
ਹਾਂ, ਇਸੇ ਤਰ੍ਹਾਂ ਹੀ ਕਿ ਮਿਹਨਤ ਮਜ਼ਦੂਰੀ।
ਅੱਛਾ, ਤੇ ਤੁਹਾਡੀ ਉਮਰ ਕਿੰਨੀ ਹੋ ਗਈ ਆ?
ਉਮਰ ਦਾ ਹੁਣ ਮੈਨੂੰ ਕੀ ਪਤਾ।
ਅੱਛਾ, ਚਲੋ ਕੋਈ ਗੱਲ ਨਹੀਂ।
ਹਾਂ,
ਤੇ ਫਿਰ ਘਰ ਦਾ ਮਤਲਬ ਗੁਜ਼ਾਰਾ ਕਿੱਦਾਂ ਚੱਲਦਾ?
ਇਸ ਤਰ੍ਹਾਂ ਹੀ ਪੀਣ ਪੱਤਣ ਕਰਕੇ ਤੇ ਖਾਈ ਦੇ।
ਅੱਛਾ, ਵੀ ਪੁੱਟੇ ਆ?
ਹਾਂਜੀ।
ਤੇ ਫਲੈਸ਼ਾਂ ਬਣੀਆਂ ਨਹੀਂ ਆ, ਹਨਾ?
ਨਾ, ਬਣੀਆਂ ਨੀ।
ਹੂੰ
ਭਾਜੀ, ਸਾਡੀਆਂ ਪਲਸ਼ਾਂ ਨਹੀਂ ਬਣੀਆਂ ਤੇ ਸਾਡੀਆਂ ਕੰਨਿਆਂ ਜਾਂਦੀਆਂ ਦੂਰ ਬੜੀ ਆ।
ਹੂੰ। ਅੱਛਾ।
ਤੇ
ਗ੍ਰਾਂਟ ਵਗੈਰਾ ਕੋਈ ਨਹੀਂ ਮਿਲੀ?
ਨਾ ਜੀ।
ਹੂੰ, ਦੱਸ।
ਮਿਹਰਬਾਨੀ ਕਰੋ ਮੈਨੂੰ, ਤੇ ਮੇਰੀਆਂ ਧੀਆਂ ਬਣ ਜੇ ਕੰਮ ਤੇ ਚਲੋ ਘਰੇ ਹੀ ਬਹਿ ਕਰਨ।
ਹੂੰ।
ਹਾਂ।
ਬਜ਼ੁਰਗ ਮਾਤਾ ਜੋ ਆਪਣਾ ਆਪ ਹੀ ਘਰ ਨੂੰ ਚਲਾ ਰਹੇ ਨੇ ਇਸ ਹਾਲਤ ਵਿੱਚ ਵੀ।
ਹਾਂਜੀ। ਅੱਛਾ ਧੀਏ।
ਹਾਂਜੀ, ਕੋਈ ਗੱਲ ਨਹੀਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।